ਗੁਰਦਾਸਪੁਰ ਜ਼ਿਲ੍ਹਾ ਬਾਰ ਐਸੋਸੀਏਸ਼ਨ ਨੇ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ। ਇਸ ਪ੍ਰਦਰਸ਼ਨ ਦੀ ਅਗਵਾਈ ਪ੍ਰਧਾਨ ਐਡਵੋਕੇਟ ਰਾਜਪਾਲ ਸਿੰਘ ਵੱਲੋਂ ਕੀਤੀ ਗਈ ਹੈ। ਇਹ ਰੋਸ ਪ੍ਰਦਰਸ਼ਨ ਜ਼ਿਲ੍ਹਾ ਕੋਰਟ ਕੰਪਲੈਕਸ ਵਿੱਚ ਕੀਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਬਾਰ ਐਸੋਸੀਏਸ਼ਨ ਦੇ ਵੱਲੋਂ ਹੜਤਾਲ ਕੀਤੀ ਹੋਈ ਹੈ। ਮਾਣਯੋਗ ਅਦਾਲਤਾਂ ਦੇ ਵੱਲੋਂ ਕੋਈ ਵੀ ਕੰਮ ਨਹੀਂ ਕੀਤੇ ਜਾ ਰਹੇ। ਹੁਣ ਅਸੀਂ ਤੁਹਾਡੇ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਅਸਲ ਦੇ ਵਿੱਚ ਇਹ ਮਾਮਲਾ ਹੈ ਕੀ। ਦਰਅਸਲ ਕੁਝ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਬਟਾਲਾ ਵਿਖੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕੀਤਾ ਗਿਆ ਸੀ। ਉਸ ਵੇਲੇ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਉਹ ਦੁਬਾਰਾ ਵਾਪਸ ਆਉਣਗੇ। ਇਸ ਦੌਰਾਨ ਉਹਨਾਂ ਦੇ ਵੱਲੋਂ ਬਟਾਲਾ ਨੂੰ ਜ਼ਿਲ੍ਹਾ ਬਣਾਉਣ ਸੰਬੰਧੀ ਟਿੱਪਣੀ ਕੀਤੀ ਗਈ ਸੀ, ਜਿਸ ਦੇ ਵਿਰੋਧ ਦੇ ਵਜੋਂ ਇਹ ਹੜਤਾਲ ਕੀਤੀ ਗਈ ਹੈ। ਬਾਰ ਐਸੋਸੀਏਸ਼ਨ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਹੁਣ ਮਾਣਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਗੁਰਦਾਸਪੁਰ ਨੂੰ ਮੰਗ ਪੱਤਰ ਵੀ ਸੌਂਪਿਆ ਗਿਆ ਹੈ। ਇਹ ਮੰਗ ਪੱਤਰ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਨੂੰ ਵੀ ਭੇਜਿਆ ਗਿਆ ਹੈ। ਬਾਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਦਾ ਕਹਿਣਾ ਹੈ ਕਿ ਗੁਰਦਾਸਪੁਰ ਜ਼ਿਲ੍ਹੇ ਨੂੰ ਟੁਕੜੇ ਕਰਨ ਉੱਪਰ ਰਾਜਨੀਤਿਕ ਰੋਟੀਆਂ ਨਾ ਸੇਕੀਆਂ ਜਾਣ, ਜਿਸ ਨੂੰ ਬਾਰ ਐਸੋਸੀਏਸ਼ਨ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਦੱਸ ਦਈਏ ਕਿ ਇਸ ਮੰਗ ਪੱਤਰ ਦੇ ਰਾਹੀਂ ਸੀਐਮ ਮਾਨ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੇ ਵੱਲੋਂ ਆਪਣਾ ਬਿਆਨ ਵਾਪਸ ਨਹੀਂ ਲਿਆ ਗਿਆ ਤਾਂ ਇਸ ਮਸਲੇ ਨੂੰ ਵੱਡੇ ਲੈਵਲ ਤੱਕ ਲਿਆ ਜਾਵੇਗਾ ਤੇ ਪੰਜਾਬ ਪੱਧਰ ਤੇ ਇਸ ਦਾ ਵਿਰੋਧ ਕੀਤਾ ਜਾਵੇਗਾ। ਇਸ ਸਭ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਤੇ ਸੀਐਮ ਮਾਨ ਹੋਣਗੇ। ਇਸ ਸਬੰਧ ਵਿੱਚ ਬਾਰ ਐਸੋਸੀਏਸ਼ਨ ਗੁਰਦਾਸਪੁਰ ਦੇ ਪ੍ਰਧਾਨ ਐਡਵੋਕੇਟ ਰਾਜਪਾਲ ਸਿੰਘ, ਵਾਈਸ ਪ੍ਰਧਾਨ ਹਰਪਾਲ ਸਿੰਘ ਗਿੱਲ, ਮੈਂਬਰ ਰਣਜੀਤ ਸਿੰਘ ਅਤੇ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਪ੍ਰਦੀਪ ਕੁਮਾਰ ਵੱਲੋਂ ਕੀ ਕੁਝ ਕਿਹਾ ਗਿਆ ਹੈ, ਜਰਾ ਤੁਸੀਂ ਵੀ ਧਿਆਨ ਦੇ ਨਾਲ ਸੁਣਿਓ। Jan Hetaishi ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਖਾਸ ਰਿਪੋਰਟ।
ਮੰਗ ਰੱਖੀ ਹੈ ਤੁਸੀਂ?
ਮੇਰਾ ਨਾਮ ਰਾਜਪਾਲ ਸਿੰਘ, ਜ਼ਿਲ੍ਹਾ ਐਡਵੋਕੇਟ ਐਸੋਸੀਏਸ਼ਨ ਗੁਰਦਾਸਪੁਰ।
ਤੇ
ਕੀ ਮੀਟਿੰਗ ਅਸੀਂ ਅੱਜ ਇਸ ਕਰਕੇ ਬੁਲਾਈ ਹੈ ਕਿ ਚੀਫ ਮਿਨਿਸਟਰ ਸ- ਭਗਵੰਤ ਮਾਨ ਜੀ ਹੋਰਾਂ ਨੇ ਇੱਕ ਇੱਕ ਸ- ਸਿਆਸੀ ਬਿਆਨ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਬਹੁਤ ਜਲਦੀ ਬਟਾਲੇ 'ਚ ਫੇਰ ਆਵਾਂਗਾ। ਉਹਨਾਂ ਦਾ ਡਾਇਰੈਕਟ ਡਾਇਰੈਕਟਲੀ ਇਨਡਾਇਰੈਕਟਲੀ ਮੇਰਾ ਮਤਲਬ ਇਹੀ ਸੀ ਕਿ ਮੈਂ ਇੱਥੇ ਜ਼ਿਲ੍ਹਾ ਬਣਾਉਣ ਵਾਸਤੇ ਆਵਾਂਗਾ, ਜਿਹੜਾ ਕਿ ਸਾਡੀ ਬਾਰ ਉਸੇ ਵੇਲੇ ਬੜਾ ਉਹਦਾ ਅ, ਬੜਾ ਐਕਸ਼ਨ ਲਿਆ। ਉਹਨਾਂ ਨੂੰ ਸੋ ਮੋਟੋ ਲੈ ਕੇ ਸਾਡੀ ਬਾਰ ਉਦੋਂ ਦੀ ਹੜਤਾਲ ਤੇ ਬਹਿ ਗਈ ਆ, ਕਿਉਂਕਿ ਇਹ ਇਹ ਜਿਹੜਾ ਚੀਫ ਮਿਨਿਸਟਰ ਸਾਹਿਬ ਨੇ, ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੀ ਜ਼ਿਲ੍ਹੇ ਵਿੱਚ ਥਰਥਲੀ ਮਚਾ ਦਿੱਤੀ ਆ, ਜਿਹਦੇ ਨਾਲ ਸਾਡੀ ਬਾਰ ਐਸੋਸੀਏਸ਼ਨ ਬੜੀ ਆ ਇਸ ਔਖੀ ਹੋ ਗਈ ਆ ਵੀ ਇਹ ਬ- ਬ- ਮਾਨ ਸਾਹਿਬ ਕੀ ਕਰ ਰਹੇ ਨੇ, ਜਦ ਕਿ ਸਾਡਾ ਜ਼ਿਲ੍ਹਾ ਆਲਰੇਡੀ ਬਹੁਤ ਛੋਟਾ ਵਾ, ਉਹਨੂੰ ਹੋਰ ਛੋਟਾ ਕਰ ਰਹੇ ਨੇ। ਤੇ ਸਾਡੀ ਬਾਰ ਇਸ ਦੇ ਰੋਸ ਵਿੱਚ ਉੱਥੇ ਹੜਤਾਲ ਤੇ ਆ, ਕੰਟੀਨਿਊ ਚੱਲਦੀ ਪਈ ਆ।
ਸਰ, ਰਾਜ ਰਾਜਨੀਤੀ ਰੋਟੀਆਂ ਸੇਕਣ ਵਾਸਤੇ ਪਾਰਟੀਆਂ ਜ਼ਿਲ੍ਹੇ ਨੂੰ ਤੋੜਦੀਆਂ ਨਹੀਂ ਪਈਆਂ ਕਿ ਆਪਣੇ ਰਾਜਨੀਤੀ ਰੋਟੀਆਂ ਸੇਕੀਆਂ ਜਾਣ?
ਇਹ ਤੁਹਾਡੀ ਗੱਲ ਮੈਂ ਕੁਛ ਹੱਦ ਤੱਕ ਸਹਿਮਤ ਵੀ ਆ, ਪਰ ਇਹ ਗੱਲ ਤੇ ਅਸੀਂ ਕੋਈ ਇਹਨੂੰ- ਇਹਨੂੰ ਅਸੀਂ ਨਾਨ ਸੀਰੀਅਸ ਨਹੀਂ ਲੈ ਸਕਦੇ, ਕਿਉਂਕਿ ਅੱਗੇ ਵੀ ਅਸੀਂ ਇੱਦਾਂ ਕੀਤਾ ਹੀ। ਇਹਨਾਂ ਨੇ ਪਠਾਨਕੋਟ ਵਿੱਚ ਬਾਰ ਦਾ ਸਾਡਾ ਨਾਲੋਂ ਅਲੱਗ ਕਰ ਦਿੱਤਾ, ਜੇ ਸਾਡਾ ਪਾਰਟ ਪਾਰਸਲ ਹੁੰਦਾ ਸੀ ਗੁਰਦਾਸਪੁਰ ਦਾ, ਉਹ ਹੁਣ ਬਣ ਤੇ ਗਿਆ ਵਾ, ਪਰ ਹੁਣ ਉੱਥੇ ਇੰਨਾ ਖਰਚਾ ਹੋ ਰਿਹਾ, ਪਰ ਉਹ ਜਿਹੜੇ ਹੁਣ ਉੱਥੇ ਦੇ ਵਪਾਰੀ ਵਰਗ ਵੀ ਬੜਾ ਦੁਖੀ ਆ, ਉੱਥੇ ਦੇ ਐਡਵੋਕੇਟ ਵੀ ਬੜੇ ਦੁਖੀ ਆ, ਉੱਥੇ ਦਾ ਕੰਮ ਹੀ ਖਤਮ ਹੋ ਗਿਆ। ਉਹ ਖੁਦ ਚਾਹੁੰਦੇ ਵੀ ਅਸੀਂ ਬਹੁਤ ਗਲਤੀ ਕਰ ਲਈ ਆ।
ਨੁਕਸਾਨ ਕੀ ਹੈ ਜੇ ਇਹ- ਜੇ ਇਦਾਂ ਹੁੰਦਾ ਤਾਂ ਫਿਰ ਨੁਕਸਾਨ ਕੀ ਹੁੰਦਾ?
ਨੁਕਸਾਨ ਇਹੀ ਆ ਵੀ ਗੌਰਮੈਂਟ ਦੇ ਐਕਸਟਰਾ ਬਰਡਨ ਪੈਣਾ। ਉਹੀ ਡਿਸਟ੍ਰਿਕਟ ਜੱਜ ਸਾਹਿਬ ਇਹਦੇ ਜਿਹੜੇ ਕੰਮ ਕਰਦੇ ਪਏ ਨੇ, ਉਸੇ ਤਨਖਾਹ 'ਚ ਉਹ ਵਿਚਾਰੇ ਅ, ਬਟਾਲੇ ਦਾ ਵੀ ਕੰਮ ਕਰਦੇ, ਕੋਈ ਉਹਨਾਂ ਦਾ ਕੋਈ ਹੈ ਨਹੀਂ ਪ੍ਰੋਬਲਮ ਕੋਈ। ਹੁਣ ਡੀਸੀ ਵੱਖਰੇ ਰੱਖਣੇ ਪੈਣੇ, ਅਮਲਾ ਜਮਲਾ ਵੱਖਰਾ ਰੱਖਣਾ ਪਏਗਾ, ਨੌਕਰੀਆਂ ਵੱਖਰੀਆਂ ਦੇਣਾ, ਸਰਕਾਰ ਤੇ ਬਹੁਤ ਜ਼ਿਆਦਾ ਐਕਸਟਰਾ ਖਰਚਾ ਪੈ ਜਾਣਾ ਵਾ, ਕੋਈ ਫਾਇਦਾ ਕੋਈ ਨਹੀਂ ਸਰਕਾਰ ਨੂੰ ਹੋਣਾ। ਜਦ ਕਿ ਇਹੀ ਡਿਸਟ੍ਰਿਕਟ ਜੱਜ ਸਾਹਿਬ ਬਹੁਤ ਵਧੀਆ ਕੰਮ ਕਰਦੇ ਪਏ ਨੇ, ਡੀਸੀ ਸਾਹਿਬ ਬਹੁਤ ਕੰਮ- ਵਧੀਆ ਕੰਮ ਕਰਦੇ ਨੇ, ਉਹ ਜ਼ਿਆਦਾ ਖਰਚਾ ਪਾਉਣ ਦਾ ਕੋਈ ਗੱਲ ਬਣਦੀ ਨਹੀਂ ਮੇਰੇ ਖਿਆਲ।
ਮੰਗ ਪੱਤਰ ਕਿਹਨੂੰ ਸੌਂਪਿਆ ਤੁਸੀਂ ਹੁਣ?
ਅਸੀਂ ਮੰਗ ਪੱਤਰ ਡੀਸੀ ਜੱਜ ਸਾਹਿਬ ਨੂੰ ਦੇ ਆ ਤੇ ਹੁਣ ਆਪਣੇ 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 ਡੀਸੀ ਸਾਹਿਬ ਨੂੰ ਦੇਣ ਜਾ ਰਹੇ ਹਾਂ।
ਲੇਕਿਨ
ਲੇਕਿਨ ਬੜੇ ਕੰਮ ਹੁਣ ਲੱਖਾਂ ਖੱਜਲ ਖੁਆਰੀ ਵੱਧੀ ਜਾਣੀ ਹੈ, ਕਦੇ ਬਟਾਲੇ ਜਾਣ, ਕਿੱਥੇ ਜਾਣ, ਗੁਰਦਾਸਪੁਰ, ਇਹ ਜਨਤਾ ਦੀ ਖੱਜਲ ਖੁਆਰੀ ਬਹੁਤ ਵੱਧ
ਨਹੀਂ, ਉਹਨਾਂ ਦਾ ਕਹਿਣ ਦਾ ਮਤਲਬ ਜਿਹੜੇ ਬਟਾਲੇ ਦੇ ਲੋਕ ਨੇ, ਜਿਹੜੇ ਡੇਰਾ ਬਾਬਾ ਨਾਨਕ ਦੇ ਨੋ- ਲੋਕ ਨੇ, ਉਹਨਾਂ ਨੂੰ ਇੱਥੇ ਆਉਣਾ ਪੈਂਦਾ ਵਾ, ਇੱਥੇ ਵੱਧ ਖੱਜਲ ਖੁਆਰੀ ਹੁੰਦੀ ਹੈ, ਬਟਾਲੇ ਜਿਹੜੀ ਘੱਟ ਹੋਏਗੀ।
ਨਹੀਂ, ਇਹ ਕੋਈ ਐਡਾ ਕੋਈ ਗੱਲ ਨਹੀਂ। ਅੱਜ ਕੱਲ੍ਹ ਸਾਰਿਆਂ ਦਾ ਵੀ ਟਰਾਂਸਪੋਰਟੇਸ਼ਨ ਐਡੀ ਹੋ ਗਈ ਹੈ ਕਿ ਲੋਕਾਂ ਦੀ ਤਾਂ ਡਿਮਾਂਡ ਹੀ ਕੋਈ ਨਹੀਂ ਹੈਗੀ। ਮੈਨੂੰ ਕੋਈ ਬੰਦਾ ਦੱਸਦੇ ਅਸੀਂ ਡਿਮਾਂਡ ਕਰਨੇ ਵੀ ਜ਼ਿਲ੍ਹਾ ਵੱਖਰਾ ਬਣਾਈਏ। ਇੱਕ ਚੰਦ ਬੰਦਿਆਂ ਦਾ ਕੋਈ ਡਿਮਾਂਡ ਆ, ਜਨਤਾ ਦੀ ਤਾਂ ਕੋਈ ਆਵਾਜ਼ ਹੀ ਹੈ ਨਹੀਂ ਵੀ ਜ਼ਿਲ੍ਹੇ ਵੱਖਰੇ ਬਣਾਓ।
ਜੇਕਰ ਨਹੀਂ ਕੋਈ ਸੁਣਵਾਈ ਹੁੰਦੀ ਤਾਂ ਫੇਰ ਅਗਲਾ ਕੀ ਰਹੇਗਾ?
ਜੇ ਨਹੀਂ ਸੁਣਵਾਈ ਹੋਏਗੀ, ਅਸੀਂ ਅਹ, ਹੜਤਾਲ ਕੰਟੀਨਿਊ ਰੱਖਾਂਗੇ। ਅਸੀਂ ਚੀਫ ਮਿਨਿਸਟਰ ਸਾਹਿਬ ਨੂੰ ਮਿਲਾਂਗੇ ਤੇ ਬਾਕੀ ਜਿੱਥੇ ਵੀ ਸਾਡਾ ਅਹ, ਹੋਏਗਾ, ਜਿਸ ਤੱਕ ਕੋਸ਼ਿਸ਼ ਸਾਡੀ ਇਹੀ ਹੋਏਗੀ ਵੀ ਜ਼ਿਲ੍ਹਾ ਨਾ ਟੁੱਟ- ਬਣੇ ਵੱਖਰਾ, ਸੈਪਰੇਟ ਨਾ ਸੈਪਰੇਟ ਬਣੇ। ਜੇ ਇਹੀ ਜਿਸ ਵਾਰ ਜੋ ਵੀ ਮੇਰੀ ਬਾਰ ਫੈਸਲਾ ਕਰੇਗੀ, ਉਹਦੇ ਨਾਲ ਮੈਂ ਸਹਿ- ਸਹਿਮਤ ਹੋਵਾਂਗਾ।
ਠੀਕ ਹੈ। ਹਾਂਜੀ, ਆਪਣਾ ਕੀ ਡੈਜਿਗਨੇਸ਼ਨ?
ਮੇਰਾ ਨਾਮ ਹਰਪਾਲ ਸਿੰਘ ਗਿੱਲ, Vice President, District Bar Association Gurdaspur.
ਕੀ ਅੱਜ ਪ੍ਰੈਸ ਕਾਨਫਰੰਸ ਦਾ ਮਕਸਦ ਕੀ ਹੈ?
ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਭਗਵੰਤ ਭਗਵੰਤ ਆਪਣਾ ਲਾਸਟ ਵੀਕ ਇੱਥੇ ਆਏ ਸੀਗੇ ਬਟਾਲੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ, ਤੇ ਉੱਥੇ ਉਹਨਾਂ ਨੇ ਇੱਕ ਇਰਰੈਲੇਵੈਂਟ ਜਿਹੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਅ, ਬਟਾਲੇ ਬਾਰ-ਬਾਰ ਆਉਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ। ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ, ਜੋ ਕਿ ਬਿਲਕੁਲ ਹੀ ਇਰਰੈਲੇਵੈਂਟ ਹੈ। ਨਵਾਂ ਜ਼ਿਲ੍ਹਾ ਬਣਾਉਣ ਦੀ ਬਜਾਏ ਤੁਸੀਂ ਗੁਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ, ਜਦ ਕਿ ਇੱਥੇ ਆਲਰੇਡੀ ਸਾਡੀਆਂ ਐਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਸ ਬਣੀਆਂ ਨੇ, ਉਹ ਖੰਡਰ ਹੋ ਜਾਣਗੀਆਂ। ਜੇ ਨਵਾਂ ਜ਼ਿਲ੍ਹਾ ਬਣ ਗਿਆ ਬਟਾਲਾ ਤਾਂ ਇੱਥੇ ਕੁਝ ਨਹੀਂ ਰਹਿ ਜਾਏਗਾ, ਇਹ ਇੱਕ ਟਾਊਨ ਤੋਂ ਵੀ ਛੋਟਾ ਹੋ ਜਾਏਗਾ। ਆਲਰੇਡੀ ਸਾਡੇ ਕੋਲੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹਨਾਂ ਪਠਾਨਕੋਟ ਅਲੱਗ ਕੀਤਾ। ਈਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟਸ ਵੀ ਇੱਥੇ ਆ ਕੇ ਸਾਨੂੰ ਦੱਬੀ ਆਵਾਜ਼ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈ ਆ, ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਸਰ, ਇੰਨੀਆਂ ਬਿਲਡਿੰਗਾਂ, ਇੰਨਾ ਖਰਚਾ ਕੀਤਾ ਤੇ ਜੇ ਇਹ ਖਰਚਾ ਕਰਨ ਦੇ ਬਾਵਜੂਦ ਜੇ ਉਹ ਬਣਾਉਣਾ ਸੀ, ਫਿਰ ਇੱਥੇ ਖਰਚਾ ਕਰਨ ਦੀ ਸਰਕਾਰਾਂ ਨੂੰ ਕੀ ਲੋੜ ਸੀ?
ਕੋਈ ਲੋੜ ਨਹੀਂ, ਕੋਈ ਲੋੜ ਬਟਾਲੇ ਨੂੰ ਇੱਕ ਸੈਪਰੇਟ ਜ਼ਿਲ੍ਹਾ ਬਣਾਉਣ ਦੀ, ਜਦ ਕਿ ਇੱਥੇ ਕਈ ਸੌ ਕਰੋੜ ਖਰਚ ਕੇ ਆ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ, ਆਪਣਾ ਡੀਏਸੀ ਕੰਪਲੈਕਸ ਆ, ਕਈ ਸੌ ਕਰੋੜ ਖਰਚ ਕੇ ਇੱਥੇ ਇਹਨਾਂ ਸਟੇਟ ਹੋਰ that ridden ਹੋ ਜਾਏਗੀ, ਹੋਰ ਜ਼ਿਆਦਾ ਬੋਝ ਪਏਗਾ, ਵਿੱਤੀ ਬੋਝ ਪਏਗਾ। ਆਲਰੇਡੀ ਸਾਡਾ ਜਿਹੜਾ ਪੰਜਾਬ ਆ, ਬਰਡਨਡ ਆ ਵਿਦ that.
ਤੁਸੀਂ ਕਿਸ ਤਰ੍ਹਾਂ ਨਾਲ ਹੁਣ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਹੋ ਜਾਂ ਕੋਈ ਅਗਲੀ ਰਣਨੀਤੀ ਕੀ ਹੈਗੀ ਹੈ?
ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਆ, ਵਰਕ ਅਬਸਟੇਨ ਕੀਤਾ ਹੈ। ਫਰਦਰ ਅਸੀਂ ਸਮਾਜਿਕ ਸੰਸਥਾਵਾਂ ਨੇ, ਪੋਲੀਟੀਕਲ ਪਾਰਟੀਆਂ, ਲੋਕਲ ਲੀਡਰਸ, ਉਹਨਾਂ ਨਾਲ ਮਿਲ ਕੇ ਅੱਗੇ ਦੀ ਵਿਉਂਤਬੰਦੀ ਕਰਾਂਗੇ।
ਕਿਹਨੂੰ ਕਿਹਨੂੰ ਮੰਗ ਪੱਤਰ ਦੇ ਕੇ ਆਏ ਹੋ?
ਅ, ਫਿਲਹਾਲ ਤੇ ਅਸੀਂ ਆਪਣੇ ਸੈਸ਼ਨ ਜੱਜ ਸਾਹਿਬ ਨੂੰ ਵਰਕ ਅਬਸਟੇਨ ਦਾ ਰੈਜ਼ੋਲੂਸ਼ਨ ਦੇ ਕੇ ਆਏ ਹਾਂ। ਅੱਗੇ ਅਸੀਂ ਹੁਣ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ, ਚੀਫ ਸੈਕਟਰੀ ਸਾਹਿਬ, ਆਪਣੇ ਸੀਐਮ ਸਾਹਿਬ ਨੂੰ ਵੀ ਮਿਲਣ ਦੀ ਵਿਉਂਤਬੰਦੀ ਕਰ ਰਹੇ ਹਾਂ।
ਜੀਤ ਸਿੰਘ ਗੁਰਾਇਆ, ਮੈਂਬਰ ਬਾਰ ਐਸੋਸੀਏਸ਼ਨ ਗੁਰਦਾਸਪੁਰ। ਅੱਜ ਜਿਹੜੀ ਸਾਡੀ ਬਾਰ ਐਸੋਸੀਏਸ਼ਨ ਗੁਰਦਾਸਪੁਰ ਨੇ ਹੜਤਾਲ ਕੀਤੀ ਹੈ, ਇਹ ਮੁੱਖ ਮੰਤਰੀ ਸਾਹਿਬ ਬਟਾਲੇ ਵਿੱਚ ਕੋਈ ਬਿਆਨ ਦੇ ਗਏ ਬਾਰ ਐਸੋਸੀਏਸ਼ਨ ਦੇ ਕਹਿਣ ਤੇ ਬਟਾਲੇ ਵਿੱਚ ਕਿ ਬਟਾਲੇ ਨੂੰ ਛੇਤੀ ਜ਼ਿਲ੍ਹਾ ਬਣਾਇਆ ਜਾਵੇਗਾ, ਜਦੋਂ ਕਿ ਬਟਾਲੇ ਨੂੰ ਜ਼ਿਲ੍ਹਾ ਬਣਾਉਣ ਦੀ ਕੋਈ ਤੁਕ ਨਹੀਂ, ਜਦੋਂ ਕਿ ਇਹ ਜ਼ਿਲ੍ਹਾ ਬਹੁਤ ਪੁਰਾਣਾ ਵਾ, ਜਿਹਦੇ ਵਿੱਚ ਬਿਫੋਰ ਪਾਰਟੀਸ਼ਨ ਚੰਡੀਗੜ੍ਹ ਤਹਿਸੀਲ ਆਉਂਦੀ ਸੀਗੀ, ਬਟਾਲਾ ਸੀ, ਪਠਾਨਕੋਟ ਸੀ, ਸੈਂਟਰਲ ਪਲੇਸ ਸੀ, ਅੱਜ ਵੀ ਸੈਂਟਰਲ ਪਲੇਸ ਹੈ। ਹੁਣ ਟਰਾਂਸਪੋਰਟੇਸ਼ਨ ਸਾਧਨ ਇੰਨੇ ਵੱਧ ਗਏ ਨੇ ਕਿ ਕੋਈ ਐਸੀ ਲੋੜ ਨਹੀਂ। ਬਟਾਲਾ ਇੱਥੋਂ ਵੀ ਪੱਚੀ ਕਿਲੋਮੀਟਰ ਦਾ ਫਾਸਲਾ ਸਾਰਾ। ਮੋਰ ਓਵਰ ਇੱਥੇ ਲੋਕਾਂ ਦੀ ਕੋਈ ਖੱਜਲ ਖੁਆਰੀ ਨਹੀਂ, ਇੱਥੇ ਸਿਰਫ ਐਪੀਲੇਟ ਵਰਕ ਆਉਂਦਾ, ਜਿਹਦੇ ਵਿੱਚ ਕੋਈ ਟਰਾਇਲ ਨਹੀਂ ਹੁੰਦਾ, ਕੋਈ ਗਵਾਹੀ ਨਹੀਂ ਹੋਣੀ ਹੁੰਦੀ, ਨਾ ਲੋਕਾਂ ਦੀ ਡਿਮਾਂਡ ਆ। ਸਿਰਫ ਇਹ ਪੋਲੀਟੀਕਲ ਇਸ਼ੂ ਆ, ਲੋਕਾਂ ਤੇ ਅਨਸੈਸਰੀ ਬੋਝ ਪਾਉਣਾ। ਜਿੰਨੇ ਜਿਹੜੇ ਨਵੇਂ ਪਹਿਲਾਂ ਬਣੇ ਨੇ, ਉਹਨਾਂ 'ਚ ਅਜੇ ਪੂਰਾ ਇਨਫਰਾਸਟ੍ਰਕਚਰ ਸਰਕਾਰ ਦੇ ਨਹੀਂ ਸਕੀ, ਤੇ ਜੇ ਬਟਾਲਾ ਜ਼ਿਲ੍ਹਾ ਬਣਦਾ, ਇੱਕ ਆਮ ਲੋਕਾਂ ਤੇ ਬੋਝ ਪਵੇਗਾ। ਦੂਸਰਾ, ਸਰਕਾਰ ਨਵਾਂ ਜ਼ਿਲ੍ਹਾ ਬਣਾਉਣ ਦੀ ਬਜਾਏ ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਨੇ, ਸਾਰੇ ਮਹਿਕਮੇ ਖਾਲੀ ਹੋ ਗਿਆ, ਸਟਾਫ ਦੀ ਘਾਟ ਆ, ਉਹਨਾਂ 'ਚ ਨਵੀਂ ਭਰਤੀ ਕਰੇ, ਨਾ ਕਿ ਨਵਾਂ ਜ਼ਿਲ੍ਹਾ ਬਣਾ ਕੇ ਕਰੋੜਾਂ ਦਾ ਖਰਚਾ ਦੇ ਕੇ ਹਰ ਮੰਥ ਤੇ ਬਿਲਡਿੰਗਾਂ ਤੇ ਵਾਧੂ ਖਰਚਾ ਕਰਕੇ ਲੋਕਾਂ ਤੇ ਬੋਝ ਨਾ ਪਾਵੇ। ਜਿੰਨੇ ਦੇਰ ਤੱਕ ਕਿ ਸਰਕਾਰ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦੀ ਕਿ ਜ਼ਿਲ੍ਹੇ ਵਾਲੀ ਮੰਗ ਜਿਹੜੀ ਬੇਬੁਨਿਆਦ ਦਾ, ਜ਼ਿਲ੍ਹਾ ਨਹੀਂ ਬਣਾਇਆ ਜਾਵੇਗਾ, ਅਸੀਂ ਆਪਣੀ ਬਾਰ ਵੱਲੋਂ ਸੰਘਰਸ਼ ਤੇਜ਼ ਕਰਾਂਗੇ ਤੇ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾਵਾਂਗੇ ਕਿ ਤੁਹਾਨੂੰ ਕੋਈ ਸਿਆਸੀ ਲਾਹਾ ਨਹੀਂ ਹੋਣਾ ਤੇ ਲੋਕਾਂ ਦੇ ਅਨਸੈਸਰੀ ਬੋਝ ਨਾ ਪਾਓ। ਬਾਰ 'ਚ ਬਹੁਤ ਸਖਤ ਵਿਰੋਧ ਆ। ਜਿਹੜੀਆਂ ਗੁਰਦਾਸਪੁਰ ਦੀਆਂ ਸਾਡੀਆਂ ਸਮਾਜਿਕ ਸੰਸਥਾਵਾਂ, ਲੋਕਲ ਲੀਡਰ ਨੇ, ਉਹ ਵੀ ਇਸ ਗੱਲ ਤੋਂ ਹਤਾਸ਼ ਨੇ ਵੀ ਸਰਕਾਰ ਦੇ ਜਿਹੜੀ ਬਿਆਨ ਦਿੱਤਾ ਮੁੱਖ ਮੰਤਰੀ ਸਾਹਿਬ ਨੇ, ਇਹ ਬੇਤੁਕਾ ਵਾ, ਇਹ ਗੱਲ ਬਿਲਕੁਲ ਨਹੀਂ ਹੋਣੀ ਚਾਹੀਦੀ। ਗੁਰਦਾਸਪੁਰ ਜ਼ਿਲ੍ਹਾ ਬਿਲਕੁਲ ਅੱਗੇ ਸੀਮਿਤ ਬਹੁਤ ਹੋ ਗਿਆ, ਜਦੋਂ ਕਿ ਹੁਣ ਨਵੇਂ ਜ਼ਿਲ੍ਹੇ ਬਣਾਉਣ ਦੀ ਕੋਈ ਤੁਕ ਰਹਿ ਨਹੀਂ ਜਾਂਦੀ। ਸਾਡੀ ਇਹ ਡਿਮਾਂਡ ਹੈ ਕਿ ਮੁੱਖ ਮੰਤਰੀ ਸਾਹਿਬ ਇਹ ਆਪਣਾ ਬਿਆਨ ਦੇਣ ਕਿ ਐਸਾ ਕੋਈ ਜ਼ਿਲ੍ਹਾ ਨਹੀਂ ਬਣਾਇਆ ਜਾਏਗਾ, ਅਦਰਵਾਈਜ਼ ਬਾਰ ਆਪਣਾ ਸੰਘਰਸ਼ ਨਾਲ ਹੋਰ ਅ, ਆਪਣੇ ਲੈ ਕੇ ਯੂਨੀਅਨ ਇਹ ਉਹ ਤੇਜ਼ ਕਰੇਗੀ।
ਮੈਂ ਪ੍ਰਦੀਪ ਕੁਮਾਰ, ਐਕਸ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਗੁਰਦਾਸਪੁਰ ਦਾ। ਮੇਰੇ ਤੋਂ ਪਹਿਲਾਂ ਜਿਹੜੇ ਬੁਲਾ ਪ੍ਰਧਾਨ ਜੀ ਨੇ, ਗੁਰਾਇਆ ਸਾਹਿਬ ਨੇ ਸਾਰੇ ਡਿਟੇਲ 'ਚ ਤੁਹਾਨੂੰ ਸਾਰਾ ਕੁਝ ਦੱਸਤਾ। ਸਿਰਫ ਸਾਡਾ ਮਸਲਾ ਹੈ ਕਿ ਸਿਰਫ ਪੋਲੀਟੀਕਲ ਮਾਈਲੇਜ ਲੈਣ ਲਈ ਉੱਥੇ ਦੇ ਲੋਕਲ ਐਮਐਲਏ, ਲੋਕਲ ਜਿਹੜੇ ਲੀਡਰ ਹੈ, ਉਹ ਸਾਰੇ ਉਹਨਾਂ ਨੂੰ ਇਸ ਕਰਕੇ ਇਹਨਾਂ ਨੂੰ ਬਣਾਉਣ ਲਈ ਕਿ ਅੱਗੋਂ ਇਲੈਕਸ਼ਨ ਆ ਗਏ ਨੇੜੇ, ਕਮੇਟੀ ਪਹਿਲਾਂ ਤੇ ਉਸ ਤੋਂ ਮਿਊਨਿਸਪੈਲਿਟੀ ਦੇ ਇਲੈਕਸ਼ਨ ਆ ਗਏ, ਇਸ ਕਰਕੇ ਬਟਾਲੇ ਨੂੰ ਉਹਨਾਂ ਨੂੰ ਉਹਨਾਂ ਨੂੰ ਮਿਊਨਿਸਪੈਲਿਟੀ 'ਚ ਫਾਇਦਾ ਲੈਣ ਲਈ ਇਹ ਸਾਰਾ ਕੰਮ ਕਰ ਰਹੇ ਆ। ਔਰ ਮਾਨ ਸਾਹਿਬ ਨੂੰ ਜੋ ਕਿਹਾ ਉਹਨਾਂ ਨੇ, ਉਹ ਮਾਨ ਸਾਹਿਬ ਨੇ ਉਸ ਤਰ੍ਹਾਂ ਹੀ ਅਨਾਉਂਸ ਕਰਤਾ ਆ ਕੇ। ਸੋ ਅਮ, ਅੱਜ ਸਾਡੇ ਇਹੀ ਜਿਹੜੇ ਅਹ, ਆਪਣੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਆ, ਉਹਨਾਂ ਨੂੰ ਇਹ ਸਾਡੀ ਇਹ ਸਾਰੀ ਬਾਰ ਵੱਲੋਂ ਰਿਕੁਐਸਟ ਹੈ, ਉਹ ਬਿਲਕੁਲ ਆਪਣੀ ਸਟੇਟਮੈਂਟ ਦੇਣ ਔਰ ਸਟੇਟਮੈਂਟ ਦੇ ਵਿੱਚ ਇਹ ਕਹਿਣ ਕਿ ਜ਼ਿਲ੍ਹਾ ਨਹੀਂ ਬਣੇਗਾ। ਉਨੀ ਦੇਰ ਤੱਕ ਸਾਡੀ ਬਾਰ ਦਾ ਸੰਘਰਸ਼ ਜ਼ਿਆਦਾ ਅ, ਜਾਰੀ ਰਹੇਗਾ। ਪਠਾਨਕੋਟ ਜ਼ਿਲ੍ਹਾ ਬਣਿਆ ਸੋਲਾਂ ਸੌ ਕਰੋੜ ਰੁਪਏ ਦਾ ਇਹ ਹੁਣ ਖਰਚਾ ਹੈ। ਉਹ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਖਰਚਾ, ਉਹਦੀ ਜਗ੍ਹਾ ਇੱਥੇ ਇਨਫਰਾਸਟ੍ਰਕਚਰ ਬਣਾਉਣ, ਕੋਈ ਹੋਰ ਕੁਝ ਕਰਨ।
ਔਰ ਡਿਵੈਲਪਮੈਂਟ ਕਰਨ, ਜਿਹੜਾ ਸਿਰਫ ਇਸ ਕਰਕੇ ਪੋਲੀਟੀਕਲ ਮਾਈਲੇਜ ਲੈਣ ਲਈ ਇਹ ਕਰ ਲਈ। ਔਰ ਜਿੰਨੀਆਂ ਸੰਸਥਾ ਅਹ, ਸਾਡੇ ਪ੍ਰਧਾਨ ਜੀ ਨੂੰ ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨ, ਆਲ ਪੋਲੀਟੀਕਲ ਪਾਰਟੀਆਂ ਗੁਰਦਾਸਪੁਰ ਦੀਆਂ ਨੇ ਆਪ ਅਪਰੋਚ ਕੀਤਾ ਪ੍ਰਧਾਨ ਜੀ ਨੂੰ, ਸਾਡੇ ਨੂੰ ਕੁਝ ਇਹਨਾਂ ਨੇ ਆਪ ਕੀਤਾ ਸਾਰਿਆਂ ਨੂੰ ਵੀ ਅਸੀਂ ਤੁਹਾਡੇ ਨਾਲ ਆ, ਤੁਸੀਂ ਆਪਣੀ ਐਜੀਟੇਸ਼ਨ ਕਰੋ, ਅਸੀਂ ਇਹ ਜ਼ਿਲ੍ਹਾ ਨਹੀਂ ਬਣਨ ਦੇਣਾ ਜਿੱਥੇ ਤੱਕ ਮਰਜ਼ੀ ਜਾਣਾ ਪਵੇ। ਜਿੰਨੇ ਚਿਰ ਚੀਫ ਮਿਨਿਸਟਰ ਸਾਹਿਬ ਇਹ ਬਿਆਨ ਨਹੀਂ ਦਿੰਦੇ ਕਿ ਜ਼ਿਲ੍ਹਾ ਨਹੀਂ ਬਣੇਗਾ, ਸਾਡੀ ਬਾਰ ਵੱਲੋਂ ਸੰਘਰਸ਼ ਜਾਰੀ।